ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ republic Punjab ਵਿੱਚ। ਅੱਜ ਆਪਾਂ ਬਣਾਵਾਂਗੇ ਚਿੱਲੀ ਚੀਜ਼, ਜਿਹਦੇ ਲਈ ਆਪਾਂ 300 ਗ੍ਰਾਮ ਪਨੀਰ ਲਿਆ ਜੀ, 4 ਤੋਂ 5 ਪਿਆਜ਼ ਲਏ ਆ ਜੀ, 3 ਤੋਂ 4 ਬੜੀਆਂ ਸ਼ਿਮਲਾ ਮਿਰਚਾਂ ਲਈਆਂ ਜੀ। ਇਹਦੇ ਲਈ ਆਪਾਂ ਸੋਇਆ ਸੌਸ ਲਈ ਹੈ ਜੀ, ਅਦਰਕ ਲਸਣ ਦਾ ਪੇਸਟ ਲਿਆ ਜੀ ਤੇ ਅਰਾਰੋਟ ਲਿਆ ਜੀ ਤੇ ਕੈਚਅਪ ਲਈ ਹੈ ਜੀ, ਟੋਮੈਟੋ ਕੈਚਅਪ ਤੇ ਇੱਕ ਐਗ ਲਿਆ। ਐਗ ਜ਼ਰੂਰੀ ਨਹੀਂ ਹੈ, ਆਪਾਂ ਇਸ ਨੂੰ ਪਾਣੀ ਵਿੱਚ ਵੀ ਬਣਾ ਸਕਦੇ ਹਾਂ, ਪਰ ਜੋ ਐਗ ਦੀ ਕੋਟਿੰਗ ਬਹੁਤ ਵਧੀਆ ਹੁੰਦੀ ਹੈ, ਇਸ ਕਰਕੇ ਆਪਾਂ ਐਗ ਲਿਆ ਜੀ। ਇੱਕ ਬਾਉਲ ਲਿਆ, ਬਾਉਲ ਵਿੱਚ ਆਪਾਂ ਪਨੀਰ ਪਾਵਾਂਗੇ ਤੇ ਇਹਦੇ ਉੱਪਰ ਆਪਾਂ ਅਰਾਰੋਟ ਪਾ ਦੇਵਾਂਗੇ। ਇਹਦੇ ਵਿੱਚ ਆਪਾਂ ਹਾਫ ਟੇਬਲ ਸਪੂਨ ਨਮਕ ਪਾਵਾਂਗੇ ਤੇ ਥੋੜ੍ਹੀ ਜਿਹੀ ਰੈੱਡ ਚਿੱਲੀ ਪਾਵਾਂਗੇ ਤੇ ਥੋੜ੍ਹਾ ਜਿਹਾ ਗਰਮ ਪਾਵਾਂਗੇ, ਗਰਮ ਮਸਾਲਾ ਪਾਵਾਂਗੇ ਜੀ। ਹੁਣ ਆਪਾਂ ਇਸ ਨੂੰ ਮਿਕਸ ਕਰ ਲਵਾਂਗੇ। ਹਲਕੇ ਹੱਥਾਂ ਨਾਲ ਆਪਾਂ ਇਸ ਨੂੰ ਮਿਕਸ ਕਰਾਂਗੇ, ਨਹੀਂ ਤਾਂ ਆਪਣਾ ਪਨੀਰ ਟੁੱਟ ਜਾਵੇਗਾ। ਤੇ ਹੁਣ ਆਪਾਂ ਇਸ ਵਿੱਚ ਇੱਕ ਆਂਡਾ ਐਡ ਕਰ ਦੇਵਾਂਗੇ। ਆਂਡਾ ਕੋਈ ਜ਼ਰੂਰੀ ਨਹੀਂ ਹੈ ਜੀ, ਜੇ ਤੁਸੀਂ ਪਾਣੀ ਐਡ ਕਰਨਾ ਤਾਂ ਤੁਸੀਂ ਪਾਣੀ ਐਡ ਵੀ ਕਰ ਸਕਦੇ ਹੋ। ਬਸ ਆਪਾਂ ਆਂਡਾ ਇਸ ਲਈ ਯੂਜ਼ ਕਰ ਰਹੇ ਹਾਂ ਕਿਉਂਕਿ ਇਹਦੀ ਕੋਟਿੰਗ ਥੋੜ੍ਹੀ ਜਿਹੀ ਵਧੀਆ ਹੋ ਜਾਵੇ। ਹੁਣ ਆਪਾਂ ਇੱਕ ਚਮਚੇ ਦੀ ਮਦਦ ਨਾਲ ਇਸ ਨੂੰ ਚੰਗੀ ਤਰ੍ਹਾਂ ਹਿਲਾਵਾਂਗੇ। ਇੱਕ ਗੱਲ ਦਾ ਧਿਆਨ ਰੱਖਿਓ ਜੀ, ਜਿਹੜੀ ਕੋਟਿੰਗ ਹੈ ਪਨੀਰ ਦੇ ਉੱਪਰ ਬਿਲਕੁਲ ਪਤਲੀ ਹੋਣੀ ਚਾਹੀਦੀ ਹੈ, ਮੋਟੀ ਨਹੀਂ ਹੋਣੀ ਚਾਹੀਦੀ। ਹਾਂਜੀ, ਸਰ੍ਹੋਂ ਦਾ ਤੇਲ ਆਪਣਾ ਗਰਮ ਹੋ ਚੁੱਕਿਆ। ਹੁਣ ਆਪਾਂ ਇਸ ਵਿੱਚ ਪਨੀਰ ਐਡ ਕਰਾਂਗੇ ਕੋਟਿੰਗ ਵਾਲਾ। ਇਹਨੂੰ ਆਪਾਂ ਇੱਕ ਇੱਕ ਕਰਕੇ ਦੇਖੋ ਜੀ, ਆਪਣਾ ਪਨੀਰ ਚੰਗੀ ਤਰ੍ਹਾਂ ਬਣ ਚੁੱਕਿਆ। ਬਸ ਆਪਾਂ ਇਸ ਨੂੰ, ਪਨੀਰ ਆਪਣਾ ਫਰਾਈ ਹੋ ਚੁੱਕਿਆ, ਦੇਖੋ ਜੀ ਬਹੁਤ ਵਧੀਆ ਕੋਟਿੰਗ ਹੋਈ ਹੈ। ਤੇ ਬਸ ਹੁਣ ਆਪਾਂ ਇਸ ਨੂੰ ਕੱਢ ਲਵਾਂਗੇ। ਆਪਾਂ ਇੱਕ ਪੈਨ ਲੈ ਲਿਆ ਜੀ, ਉਹਦੇ ਵਿੱਚ ਆਪਾਂ ਪੈਨ ਲਿਆ ਜੀ, ਪੈਨ ਵਿੱਚ ਤੇਲ ਪਾ ਲਿਆ ਜੀ। ਹੁਣ ਆਪਾਂ ਇਸ ਵਿੱਚ ਪਿਆਜ਼ ਪਾਵਾਂਗੇ। ਆਪਾਂ ਇਸ ਨੂੰ 2 ਮਿੰਟ ਸੇਕ ਲਵਾਵਾਂਗੇ ਬਸ। ਆਪਾਂ ਸ਼ਿਮਲਾ ਮਿਰਚ ਐਡ ਕਰ ਦੇਵਾਂਗੇ। ਸ਼ਿਮਲਾ ਮਿਰਚ ਤੇ ਪਿਆਜ਼ ਨੂੰ ਆਪਾਂ ਜ਼ਿਆਦਾ ਨਹੀਂ ਭੁੰਨਣਾ, ਥੋੜ੍ਹਾ ਕਰੰਚੀ ਜਿਹਾ ਹੀ ਰੱਖਣਾ, ਓਵਰ ਨਹੀਂ ਭੁੰਨਣਾ ਹੈਗਾ ਇਹਨੂੰ।
ਹੁਣ ਆਪਾਂ ਇਸ ਵਿੱਚ ਅਦਰਕ ਲਸਣ ਦਾ ਪੇਸਟ ਤੇ ਹਰੀ ਮਿਰਚ ਪਾਵਾਂਗੇ, ਉਹ ਵੀ ਗ੍ਰਾਈਂਡ ਕੀਤੀ ਹੋਈ ਹੈ। ਹੁਣ ਆਪਾਂ ਇਸ ਵਿੱਚ ਸਲਾਈਸ ਦੇ ਵਿੱਚ ਕੱਟੀ ਹੋਈ ਮਿਰਚ ਐਡ ਕਰਾਂਗੇ। ਉਹ ਤੁਹਾਡੀ ਆਪਣੀ ਚੋਇਸ ਹੈ, ਤੁਸੀਂ ਜ਼ਿਆਦਾ ਪਸੰਦ ਕਰਦੇ ਹੋ ਤਾਂ ਪਾ ਲਓ, ਨਹੀਂ ਕੋਈ ਜ਼ਰੂਰੀ ਨਹੀਂ ਹੈ। ਆਪਾਂ ਇਸ ਵਿੱਚ ਬੰਦ ਗੋਭੀ, ਕੈਬੇਜ ਉਹ ਵੀ ਯੂਜ਼ ਕਰ ਸਕਦੇ ਹਾਂ, ਪਰ ਹੁਣ ਤੁਹਾਨੂੰ ਪਤਾ ਮੌਸਮ ਕਿਹੜਾ ਹੈ ਤੇ ਵਧੀਆ ਨਹੀਂ ਆ ਰਹੀ, ਇਸ ਕਰਕੇ ਆਪਾਂ ਅੱਜ ਪਾਈ ਨਹੀਂ ਹੈ। ਆਪਾਂ ਇਸ ਵਿੱਚ ਬੰਦ ਗੋਭੀ, ਕੈਬੇਜ ਵੀ ਯੂਜ਼ ਕਰ ਸਕਦੇ ਹਾਂ, ਪਰ ਤੁਹਾਨੂੰ ਪਤਾ ਗਰਮੀ ਦੇ ਵਿੱਚ ਵਧੀਆ ਨਹੀਂ ਆਉਂਦੀ, ਇਸ ਕਰਕੇ ਆਪਾਂ ਨਹੀਂ ਯੂਜ਼ ਕਰ ਰਹੇ। ਹੁਣ ਆਪਾਂ ਇਸ ਵਿੱਚ ਪਨੀਰ ਐਡ ਕਰ ਦੇਵਾਂਗੇ। ਹੁਣ ਆਪਾਂ ਇਸ ਨੂੰ ਹਿਲਾਵਾਂਗੇ। ਹੁਣ ਆਪਾਂ ਇਸ ਵਿੱਚ ਸੋਇਆ ਸੌਸ ਐਡ ਕਰਾਂਗੇ। ਤੇ ਟੋਮੈਟੋ ਕੈਚਅਪ ਪਾਵਾਂਗੇ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੁਣ ਆਪਾਂ ਨਮਕ ਐਡ ਕਰਾਂਗੇ, ਪਰ ਇੱਕ ਚੀਜ਼ ਦਾ ਧਿਆਨ ਰੱਖਿਓ, ਆਪਾਂ ਪਨੀਰ ਦੀ ਜਦੋਂ ਕੋਟਿੰਗ ਬਣਾਈ ਸੀ ਉਹਦੇ ਵਿੱਚ ਆਪਾਂ ਨਮਕ ਐਡ ਕੀਤਾ ਸੀ। ਤੇ ਥੋੜ੍ਹੀ ਜਿਹੀ ਰੈੱਡ ਚਿੱਲੀ ਤੇ ਗਰਮ ਮਸਾਲਾ, ਇੱਕ ਚਮਚਾ ਅਰਾਰੋਟ ਦਾ ਤੇ ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਇਸ ਨੂੰ ਚੰਗੀ ਤਰ੍ਹਾਂ ਹਿਲਾ ਲੈਣਾ, ਜੋ ਕੋਈ ਗੱਠ ਨਾ ਰਹੇ। ਆਪਾਂ ਵਿੱਚ ਇਸ ਨੂੰ ਐਡ ਕਰਾਂਗੇ। ਇਹ ਨਾ ਗ੍ਰੇਵੀ ਵੀ, ਮਤਲਬ ਕਿ ਗ੍ਰੇਵੀ ਤਿਆਰ ਹੁੰਦੀ ਹੈ ਤੇ ਇਸ ਨਾਲ ਥੋੜ੍ਹੀ ਜਿਹੀ ਸ਼ਾਈਨ ਆ ਜਾਂਦੀ ਹੈ। ਲਓ ਜੀ, ਆਪਣਾ ਚਿੱਲੀ ਚੀਜ਼ ਤਿਆਰ ਹੈ ਤੇ ਹੁਣ ਆਪਾਂ ਇਸ ਨੂੰ ਸਰਵ ਕਰਾਂਗੇ। ਲਓ ਜੀ, ਆਪਣਾ ਚਿੱਲੀ ਚੀਜ਼ ਤਿਆਰ ਹੈ ਤੇ ਤੁਸੀਂ ਇਸ ਨੂੰ ਜ਼ਰੂਰ ਟਰਾਈ ਕਰਿਓ, ਬਹੁਤ ਟੇਸਟੀ ਬਣਦਾ ਹੈ। ਤੇ ਆਪਣੇ ਚੈਨਲ republic Punjab ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thank you, ਧੰਨਵਾਦ ਜੀ।